ਇੱਕ ਮਿੰਟ, ਇੱਕ ਮਿੰਟ ਮੈਡਮ। ਹੈਲੋ, ਤੁਸੀਂ ਸਾਰੇ ਸਤਿਕਾਰਯੋਗ ਮੇਰੇ ਨੌਜਵਾਨ ਸਾਥੀ, ਮੇਰੇ ਭਰਾ ਖੜੇ ਹੋ। ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਸਾਂਝੀਆਂ ਕਰਕੇ ਜਾਣੀਆਂ ਨੇਗੀਆਂ। ਨਾ ਮੈਂ ਕੋਈ ਕਲਾਕਾਰ ਆ, ਨਾ ਕੋਈ ਮੈਂ ਲੀਡਰ ਹਾਂ।
ਹਾਂਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਕਬੱਡੀ ਦੇ ਟੂਰਨਾਮੈਂਟ ਦੇ ਵਿੱਚ ਪਹੁੰਚੇ bhana sidhu। Bhane Sidhu ਨੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਇੱਕ ਮਿੰਟ, ਇੱਕ ਮਿੰਟ ਮੈਡਮ। ਹੈਲੋ, ਤੁਸੀਂ ਸਾਰੇ ਸਤਿਕਾਰਯੋਗ ਮੇਰੇ ਨੌਜਵਾਨ ਸਾਥੀ, ਮੇਰੇ ਭਰਾ ਖੜੇ ਹੋ। ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਸਾਂਝੀਆਂ ਕਰਕੇ ਜਾਣੀਆਂ ਨੇਗੀਆਂ। ਨਾ ਮੈਂ ਕੋਈ ਕਲਾਕਾਰ ਆ, ਨਾ ਕੋਈ ਮੈਂ ਲੀਡਰ ਹਾਂ। ਮੈਂ ਤੁਹਾਡਾ ਆਪਣਾ ਭਰਾ, ਕਿਸੇ ਦਾ ਛੋਟਾ ਭਰਾ, ਕਿਸੇ ਦਾ ਵੱਡਾ ਭਰਾ ਹੈ। ਤੁਸੀਂ ਐਡਾ ਵੱਡਾ ਮਾਣ ਸਤਿਕਾਰ ਬਖਸ਼ਿਆ ਗੁਰੂ ਸਾਹਿਬ ਦੀ ਕਿਰਪਾ ਸਦਕਾ ਵੀ ਆਪਾਂ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਤਾਕਤ ਦੇ ਨਾਲ ਆਪਾਂ ਵੱਡੇ ਵੱਡੇ ਧਨਾਢ ਲੋਕਾਂ ਦੇ ਮੂੰਹ ਬੰਦ ਕਰਤੇ। ਇਹ ਤੁਹਾਡਾ ਸਹਿਯੋਗ ਆ। ਅਸੀਂ ਉਹ ਘਰਾਂ ਦੇ ਵਿੱਚ ਉੱਠੇ ਹੋਏ ਬੰਦੇ ਆ ਜਿਹੜੇ ਘਰਾਂ ਦੇ ਵਿੱਚ ਕਿਸੇ ਟਾਈਮ ਸੱਤ ਨਹੀਂ ਸੀ ਹੁੰਦੀ ਜਾਂ ਚਲਾਉਣ ਨੂੰ ਸਾਈਕਲ ਨਹੀਂ ਸੀ ਹੁੰਦਾ। ਗੱਲ ਵੀਰੋ ਦੋ ਤਿੰਨ ਗੱਲਾਂ ਕਹਿ ਕੇ ਜਾਣੀਆਂ ਨੇਗੀਆਂ। ਆਪਾਂ ਨਾ ਕਿਸੇ ਧਰਮ ਦੀ ਗੱਲ ਹੈ, ਅਸੀਂ ਇੱਕ ਪਰਮਾਤਮਾ ਦੇ ਬਣਾਏ ਹੋਏ ਬੰਦੇ ਆ, ਪਰ ਗੱਲ ਪੰਜਾਬ ਦੀ ਹੈ, ਗੱਲ ਤੁਹਾਡੇ ਪੰਜਾਬ ਦੀ ਹੈ। ਧਿਆਨ ਨਾਲ ਗੱਲ ਸੁਣ ਲਿਓ, 2 ਮਿੰਟ ਗੱਲ ਸੁਣ ਲਿਓ ਵੀਰੇ, 2 ਮਿੰਟ ਭਰਾ ਬਣ ਕੇ, ਤੁਹਾਡੇ ਕੰਮ ਦੀਆਂ ਗੱਲਾਂ ਨੇਗੀਆਂ ਹਨਾ। ਮੈਂ ਕੋਈ ਕਲਾਕਾਰ ਤਾਂ ਹੈ ਨਹੀਂ, ਨਾ ਕੋਈ ਮੈਂ ਲੀਡਰ ਹਾਂ। ਮੈਂ ਤੁਹਾਡੇ ਲਈ ਮਰ ਸਕਦਾ, ਮੈਂ ਇਹ ਕਹਿਣਾ ਮੈਂ ਮਰ ਸਕਦਾ ਆਪਣੇ ਪੰਜਾਬ ਲਈ। ਪਰ ਗੱਲ ਸੁਣੋ, ਲਗਾਤਾਰ ਕਾਫੀ ਸਾਲ ਹੋ ਗਏ ਇਸ ਪੰਜਾਬ ਲਈ, ਇਸ ਲਈ ਲੜਦਿਆਂ ਨੂੰ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਵੇਂ ਜਿਕਰੂ ਲੜਦਾ ਰਹਿਣਾ। ਇੱਕ ਮਿੰਟ ਗੱਲ ਸੁਣ ਲੈ ਵੀਰ ਬਣ ਕੇ ਪਲੀਜ਼। ਗੱਲ ਪਤਾ ਕੀ ਹੈ? ਗੱਲ ਇਹ ਹੈ ਕਿ ਜਿਹੜਾ ਪੰਜਾਬ ਹੈ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਨੂੰ ਹਰ ਪਾਸਿਓਂ ਮਾਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਆਪਣਾ ਫਰਜ਼ ਆ ਆਪਣੇ ਹੱਕਾਂ ਲਈ ਲੜਨਾ, ਪੰਜਾਬ ਲਈ ਲੜਨਾ, ਇਹ ਆਪਣਾ ਫਰਜ਼ ਹੈ। ਤੁਸੀਂ ਦੇਖਿਆ ਹੋਣਾ ਕਿ ਮੈਂ ਲਗਾਤਾਰ ਧਰਨੇ ਦੇ ਵਿੱਚ ਜਾਂਦਾ, ਆਪਣੀ ਕਿਸਾਨੀ ਲਈ ਲੜਦਾ। ਪਿਛਲੇ ਲੰਮੇ ਸਮੇਂ ਤੋਂ ਆਪਾਂ ਇੱਕ ਪੰਜਾਬ ਦੀ ਵੱਡੀ ਸਮੱਸਿਆ ਲਈ ਲੜੇ ਹਾਂ, ਪੰਜਾਬ ਦੀ ਇੱਕ ਵੱਡੀ ਸਮੱਸਿਆ ਲਈ ਲੜੇ ਹਾਂ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਮਾਫੀਆ ਪੈਦਾ ਹੋ ਗਿਆ ਸੀਗਾ। ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਵੱਡੇ ਵੱਡੇ ਉਹ ਜਿਹੜੇ ਠੱਗ ਚੋਰ ਸੀਗੇ, ਜੇਲ੍ਹਾਂ ਸਿਰ ਤੇ ਵੱਡੇ ਵੱਡੇ ਐਮੀਗ੍ਰੇਸ਼ਨ ਜਿਹੜੇ ਉਹ ਸਿਸਟਮ ਬੰਦ ਕਰਾਤੇ। ਇਹ ਤਾਕਤ ਕਿਹਦੀ ਆ? ਤੁਹਾਡੇ ਭਰਾਵਾਂ ਦੀ, ਜੋ ਪ੍ਰਮਾਤਮਾ ਦੀ ਤਾਕਤ ਹੈ। ਪਰ ਗੱਲ ਇਹ ਹੈ, ਕਿ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇਗੀਆਂ, ਮੈਂ ਤੁਹਾਡੇ ਕੋਲ ਇੱਥੇ ਕੀ ਕਰਨ ਲਈ ਆਇਆ? ਮੈਂ ਤੁਹਾਡੇ ਲਈ ਇੱਥੇ ਆਇਆ, ਮੈਂ ਤੁਹਾਨੂੰ ਇਹ ਸਮਝਾਉਣ ਲਈ ਆਇਆ ਭਰਾਵੋ, ਇਹ ਜਿਹੜਾ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੱਕਾਂ ਲਈ ਕਿਵੇਂ ਲੜਨਾ, ਇਹ ਜਿਹੜੀ ਪੰਜਾਬ ਦੀ ਧਰਤੀ ਨੂੰ ਹੋ ਰਹੀ ਬਰਬਾਦ ਨੂੰ ਆਪਾਂ ਕਿਵੇਂ ਬਚਾਉਣਾ। ਇਸ ਕਰਕੇ ਮੈਂ ਆਇਆ, ਮੈਂ ਤੁਹਾਨੂੰ ਇੱਕ ਗੱਲ ਕਹਿਣ ਆਇਆ, ਇੱਕ ਮੈਂ ਤੁਹਾਡੇ ਸਿਰ ਤੇ ਭਾਰ ਚੜਾਉਣ ਲਈ ਆਇਆ। ਜਿੱਥੇ ਕਿਤੇ ਗੱਲ ਹੱਕਾਂ ਦੀ ਹੈ, ਜਿੱਥੇ ਕਿਤੇ ਗੱਲ ਪੰਜਾਬ ਦੀ ਹੈ, ਜਿੱਥੇ ਕਿਤੇ ਗੱਲ ਤੁਹਾਡੀ ਧਰਤੀ ਮਾਂ ਦੀ ਹੈ, ਜਦੋਂ ਕਿਤੇ ਆਪਾਂ ਸਾਰਿਆਂ ਨੂੰ ਹਾਕ ਮਾਰਦੇ ਉਹਨਾਂ ਤਾਂ ਇਕੱਠੇ ਹੋ ਜਾਇਆ ਕਰੋ। ਕਿਉਂਕਿ ਗੱਲ ਸੁਣੋ ਇੱਕ ਧਿਆਨ ਨਾਲ ਗੱਲ, ਜਿੰਨੇ ਜਿਹੜੇ ਕੀ ਆ ਇੱਕ ਤਾਂ ਹੁੰਦੀਆਂ ਨੇਗੀਆਂ, ਦੇਖੋ ਲੋਕਾਂ ਦੇ ਹੱਕਾਂ ਲਈ ਲੜਨ ਵਾਲੇ ਲੋਕ, ਇੱਕ ਤਾਂ ਜਿਹੜੇ ਜੋਕਾਂ ਨੇ, ਖੂਨ ਪੀਣੇ ਜੋਕਾਂ ਦੇ ਜਿਹੜੇ ਲੀਡਰ ਨੇਗੇ ਨਾ, ਜਿਹੜੇ ਸਾਡੀ ਵੋਟ ਲੈ ਕੇ ਸਾਡੇ ਉੱਪਰ ਜਿਹੜੀ ਸਿਆਸਤ ਕਰਦੇ ਨੇਗੇ, ਇਹਨਾਂ ਨੂੰ ਕਿਵੇਂ ਆਪਾਂ ਨੱਥ ਪਾਉਣੀ ਹੈ ਤੁਹਾਡੀ ਜ਼ਿੰਮੇਵਾਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਸਿੱਧਾ ਕਿਵੇਂ ਕਰਨਾ ਹੈ, ਕਿਉਂਕਿ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਸਾਡੇ ਕੋਲ ਆ ਪੰਜਾਬ। ਇਸ ਕਰਕੇ ਸਾਨੂੰ ਵਿਦੇਸ਼ਾਂ ਵਿੱਚ ਜਾਣ ਦੀ ਲੋੜ ਨਹੀਂ ਜੇ ਆਪਾਂ ਆਪਣੇ ਇੱਥੇ ਪਹਿਰਾ ਦੇ ਲਈਏ। ਆ ਸਾਡਾ ਪਾਣੀ ਖਰਾਬ ਹੋ ਜਾਂਦਾ, ਦੇਖੀਏ ਉਹਨੇ ਕਿਵੇਂ ਲੁਧਿਆਣੇ ਦੇ ਵਿੱਚ ਕਿੰਨੀ ਵੱਡੀ ਮਾਤਰਾ ਦੇ ਵਿੱਚ ਸਾਡਾ ਪਾਣੀ ਖਰਾਬ ਹੋ ਰਿਹਾ ਹੈ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਸਭ ਤੋਂ ਵੱਡਾ ਦਰਜਾ ਪਿਤਾ ਕਿਹਨੂੰ ਕਿਹਾ? ਪਾਣੀ ਨੂੰ ਕਿਹਾ। ਆ ਸਾਡਾ ਪਿਤੇ ਦੀ ਕਿੱਡੀ ਵੱਡੀ ਕਿੱਡੀ ਵੱਡੀ ਬਰਬਾਦੀ ਹੋ ਰਹੀ ਹੈ। ਆਪਾਂ ਨੂੰ ਆਪਣੇ ਪਿਤਾ ਲਈ ਲੜਨਾ ਪੈਣਾ, ਪਾਣੀ ਲਈ ਲੜਨਾ ਪੈਣਾ, ਆਪਾਂ ਨੂੰ ਧਰਤੀ ਮਾਂ ਲਈ ਲੜਨਾ ਪੈਣਾ। ਤੁਹਾਡੇ ਕੋਲੇ ਬੇਨਤੀ ਕਰਨ ਲਈ ਆਇਆ, ਕਿਉਂਕਿ ਨੌਜਵਾਨ ਸਾਡੇ ਰੀੜ੍ਹ ਦੀ ਹੱਡੀ ਨੇਗੇ। ਆਪਾਂ ਇੱਥੇ ਰਹਿ ਕੇ ਆਪਣੇ ਪੰਜਾਬ ਨੂੰ ਉੱਪਰ ਚੱਕ ਸਕਦੇ ਹਾਂ। ਸਭ ਤੋਂ ਵੱਡੀ ਲੜਾਈ ਆ ਖੇਡ ਮੇਲੇ ਬਚਾਉਣ ਦੀ ਲੜਾਈ ਆ, ਆਹ ਗਰਾਊਂਡ ਬਚਾਉਣ ਦੀ ਲੜਾਈ ਆ, ਕਿਉਂਕਿ ਜੇਕਰ ਸਾਡੇ ਨੌਜਵਾਨ ਪੰਜਾਬ ਦੇ ਵਿੱਚ ਨਹੀਂ ਰਹਿਣਗੇ ਤਾਂ ਕਿੱਥੇ ਖੇਡ ਮੇਲੇ ਹੋਣੇ ਆ ਤੇ ਕਿੱਥੇ ਗਰਾਊਂਡਾਂ ਦੇ ਵਿੱਚ ਰੌਣਕਾਂ ਲੱਗਣੀਆਂ ਨੇ। ਇਸ ਕਰਕੇ ਵੀਰੋ, ਮੇਰੇ ਭਰਾਵੋ, ਇੱਕ ਗੱਲ ਹੋਰ ਕਹਿਣਾ, ਬਸ ਲਾਸਟ ਮੈਂ ਤੁਹਾਨੂੰ ਇੱਕ ਦੋ ਗੱਲਾਂ ਕਰਨੀਆਂ ਨੇ ਕਿ ਚਾਹੇ ਬਾਦਲਾਂ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਝਾੜੂ ਚੱਪਰੀ ਜਿਹਦੀ ਮਰਜ਼ੀ ਸਰਕਾਰ ਹੋਵੇ, ਮੇਰਾ ਇੱਕੋ ਹੀ ਮਕਸਦ ਹੈ ਕਿ ਜਿਹੜਾ ਮਰਜ਼ੀ ਕੋਈ ਮੁੱਖ ਮੰਤਰੀ ਹੋਵੇ, ਅਸੀਂ ਕਿਤੋਂ ਡਰਨਾ ਨਹੀਂ, ਕਿਤੋਂ ਝੁਕਣਾ ਨਹੀਂ, ਅਸੀਂ ਆਪਾਂ ਆਪਣੇ ਪੰਜਾਬ ਲਈ ਲੜਨਾ, ਜਿਹੜਾ ਮਰਜ਼ੀ ਕੋਈ ਘਰਾਟ ਬੰਦਾ ਹੋਵੇ। ਇਸ ਕਰਕੇ ਲੰਮੇ ਸਮੇਂ ਤੋਂ ਉਹਨਾਂ ਨੇ ਜ਼ੋਰ ਲਾ ਲਿਆ ਪਰਚੇ ਪਾ ਪਾ ਕੇ, ਆਪਾਂ ਦਬੇ ਨਹੀਂ ਗੇ, ਤੁਸੀਂ ਲੋਕਾਂ ਨੇ ਦਬਣ ਨਹੀਂ ਦਿੱਤਾ, ਨਾ ਹੁਣ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦਬਣਾ। ਨੌਜਵਾਨੋ, ਭਰਾਵੋ, ਆਪਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇੱਕ ਪੰਜਾਬ ਦੇ ਵਿੱਚ ਨਵਾਂ ਹੋਰ ਦੌਰ ਚੱਲ ਪਿਆ ਸੋਸ਼ਲ ਮੀਡੀਆ ਤੇ। ਆਪਾਂ ਪਤਾ ਨਹੀਂ ਕਿਹਨੂੰ ਆਈਡਲ ਮੰਨੀ ਜਾਂਦੇ ਆ। ਜਿਹੜੇ ਭਰਾਵੋ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਇਹ ਵਰਡ ਜੇ, ਜਿਹੜੇ ਟੈਂਪੂ ਜੇ ਤੁਰੇ ਫਿਰਦੇ ਨੇ, ਆਪਾਂ ਉਹਨਾਂ ਨੂੰ ਪਤਾ ਨਹੀਂ ਕੀ ਗੁੱਸਾ ਨਾ ਕਰੋ, ਆਪਾਂ ਉਹਨਾਂ ਨੂੰ ਪਤਾ ਨਹੀਂ ਟੈਂਪੂ ਨੂੰ ਕੀ ਬਣਾਈ ਜਾਂਦੇ, ਉਹਨਾਂ ਪੰਜਾਬ ਦੀ ਬਰਬਾਦੀ ਕਰਤੀ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ, ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਆਪਾਂ ਲੜਨ ਵਾਲੇ ਆ, ਇਹ ਚੀਜ਼ਾਂ ਦੇ ਪਿੱਛੇ ਨਾ ਆਪਾਂ ਜਾਇਆ ਕਰੋ, ਠੀਕ ਹੈ ਜੀ ਗੱਲ? ਤੇ ਹੁਣ ਤੁਹਾਡੇ ਭਰਾ ਦੀ ਹਾਜ਼ਰੀ ਪ੍ਰਵਾਨ ਕਰਿਓ। ਤੁਹਾਡਾ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਨੌਜਵਾਨਾਂ ਦਾ ਧੰਨਵਾਦ, ਸਾਡਾ ਗੁੱਜਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਸਾਡੇ ਗੁੱਜਰ ਭਰਾ ਨੇਗੇ, ਆਪਾਂ ਸਾਰੇ ਹੀ ਇੱਕ ਉਸ ਪ੍ਰਮਾਤਮਾ ਦੇ ਬੰਦੇ ਆ। ਆਪਣਾ ਦੀਪੂ ਗੁੱਜਰ ਬਾਈ, ਦੀਪੀ ਗੁੱਜਰ ਤੇ ਕਿੰਦੀ ਗੁੱਜਰ ਤੇ ਸੈਂਡੀ, ਸਾਰੇ ਭਰਾਵਾਂ ਨੇ ਰਲ ਮਿਲ ਕੇ ਪ੍ਰੋਗਰਾਮ ਕਰਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਬਾਈ ਜਿੰਦਾਬਾਦ, ਤੁਸੀਂ ਵੀ ਜਿੰਦਾਬਾਦ, ਨੌਜਵਾਨ ਜਿੰਦਾਬਾਦ, ਨੌਜਵਾਨ ਜਿੰਦਾਬਾਦ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਕੰਮ ਕਰਨਾ। ਇੱਕ ਮਿੰਟ ਗੱਲ ਸੁਣਿਓ, ਜਿਵੇਂ ਤੁਸੀਂ ਮੈਂ ਨੌਜਵਾਨ ਜਿੰਦਾਬਾਦ ਕਹਿਣਾ, ਸੁਣਿਓ ਮੇਰੀ ਗੱਲ। ਆਪਾਂ ਨਾ ਜਦੋਂ ਨਾ ਕਿਸਾਨੀ ਅੰਦੋਲਨ ਚੱਲਦਾ ਸੀਗਾ, ਉਦੋਂ ਸਾਡਾ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਸਿੱਧੂ ਮੂਸੇਵਾਲਾ। ਅਸੀਂ ਨਾ ਉਹਦਾ ਇੱਕ ਨਾਰਾ ਤਿਆਰ ਕਰਿਆ ਸੀ, ਨੌਜਵਾਨ ਏਕਤਾ ਜਿੰਦਾਬਾਦ। ਵੀ ਜਿਹੜਾ ਨੌਜਵਾਨ ਜੋਸ਼ ਹੈ, ਜਦੋਂ ਅਸੀਂ ਮਾਨਸਾ ਧਰਨਾ ਲਾਇਆ ਸੀ ਨਾ, ਉਦੋਂ ਵੀ ਨੌਜਵਾਨ ਏਕਤਾ ਜਿੰਦਾਬਾਦ। ਹੁਣ ਇੱਕ ਜਥੇਬੰਦੀ ਨੌਜਵਾਨਾਂ ਦੇ ਇੱਕ ਜੋਸ਼ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੱਡਾ ਕਰਨਾ ਵੀ ਨੌਜਵਾਨਾਂ ਦਾ ਜਿਹੜਾ ਜੋਸ਼ ਹੈ। ਹੁਣ ਮੈਂ ਇੱਕ ਨਾਰਾ ਲਾਉਣਾ, ਤੁਸੀਂ ਉਹ, ਕਿਉਂਕਿ ਸਿੱਧੂ ਮੂਸੇਵਾਲਾ ਨਾਰਾ ਸੀਗਾ ਦਿੱਤਾ ਹੋਇਆ ਵੀ ਨੌਜਵਾਨ ਏਕਤਾ ਜਿੰਦਾਬਾਦ, ਤੁਸੀਂ ਪੂਰਾ ਜ਼ੋਰ ਸ਼ੋਰ ਨਾਲ ਸਿੱਧੂ ਮੂਸੇਵਾਲੇ ਨੂੰ ਯਾਦ ਕਰਨਾ, ਨਾਲੇ ਪੂਰੇ ਜ਼ੋਰ ਨਾਲ ਜਿਹੜੇ ਨੌਜਵਾਨਾਂ ਜਿਹੜਾ ਏਕਤਾ ਉਹ ਦੱਸਣਾ ਵੀ ਨੌਜਵਾਨਾਂ ਦੀ ਏਕਤਾ ਕਿੰਨੀ ਹੈ। ਨੌਜਵਾਨ ਏਕਤਾ, ਨੌਜਵਾਨ ਏਕਤਾ। ਭਰਾਵੋ, ਨੌਜਵਾਨ ਸਾਥੀਓ, ਆਪਾਂ ਬਸ ਇਹੀ ਪਛਾਣ ਕਰਨੀ ਆ ਵੀ ਆਪਾਂ ਵਾਰਸ ਕਿਹਦੇ ਆ। ਆਪਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਆਪਾਂ ਆਪਣੇ ਏਕਤਾ ਦੀ ਗੱਲ ਕਰਨੀ ਆ, ਆਪਾਂ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਆ। ਇਹੀ ਤੁਹਾਡੀ ਸਾਨੂੰ ਲੜਨ ਲਈ ਸਿਖਾਇਆ ਤੇ ਤੁਹਾਡਾ ਸਾਰੇ ਨੌਜਵਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਵੱਡਾ ਮਾਣ ਸਤਿਕਾਰ ਬਖਸ਼ਦੇ ਹੋ। ਮੈਂ ਤੁਹਾਡੇ ਨਾਲ ਇੱਕੋ ਹੀ ਦਾਅਵਾ ਕਰਦਾ ਕਿ ਜਿਉਵਾਂਗੇ ਵੀ ਇਸ ਪੰਜਾਬ ਲਈ ਤੇ ਮਰਾਂਗੇ ਵੀ ਇਸ ਪੰਜਾਬ ਲਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਭਰਾਵਾਂ ਨੇ ਪ੍ਰੋਗਰਾਮ ਕਰਾਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਬਹੁਤ ਹੀ ਸਤਿਕਾਰਯੋਗ ਨਿਹੰਗ ਸਿੰਘ ਜਥੇਬੰਦੀਆਂ ਖੜੀਆਂ ਨੇ, ਦੇਖੋ ਇਹਨਾਂ ਤੋਂ ਸਿੱਖੋ ਵੀ ਕਿਵੇਂ ਖੰਡੇ ਦੀ ਧਾਰ ਤੇ ਨੱਚਣਾ। ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਬੈਠੇ ਨੇਗੇ, ਕਿਸੇ ਦਾ ਨਾਮ ਮੈਂ ਲੈਣ ਵੱਲੋਂ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਤੁਸੀਂ ਸਾਰੇ ਹੀ ਬੜੇ ਸਤਿਕਾਰਯੋਗ ਹੋ, ਸਾਰੇ ਹੀ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ।
ਮੋਟੇ ਟਾਈਮ ਨਾਲ।
ਮਿਹਰਬਾਨੀ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, bhana sidhu ਵੱਲੋਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜੋ ਵੀ ਨੌਜਵਾਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ ਕਬੱਡੀ ਦੇ ਟੂਰਨਾਮੈਂਟ ਦੇ ਵਿੱਚ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।